ਆਪ ਸਭ ਦਾ ਸ਼੍ਰੀ ਅਨੰਦਪੁਰ ਸਾਹਿਬ ਦੇ ਸਾਡੇ ਇਸ ਮੀਡੀਆ ਇਨਫੋਰਮੇਸ਼ਨ ਸੈਂਟਰ ਦੇ ਵਿੱਚ ਸਵਾਗਤ ਹੈ। ਬਹੁਤ ਬਹੁਤ ਧੰਨਵਾਦ ਜਿੰਨੀ ਸਾਡੀ ਜ਼ਿਲ੍ਹੇ ਦੀ ਪ੍ਰੈਸ ਪਲੱਸ ਜਿਹੜੇ ਮੀਡੀਆ ਦੇ ਸਾਥੀ ਚੰਡੀਗੜ੍ਹ ਤੋਂ ਆਏ ਆ, ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਆਪ ਸਭ ਜਾਣਦੇ ਹੋ ਕਿ ਪੰਜਾਬ ਸਰਕਾਰ ਵੱਲੋਂ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦਾ 350 ਸਾਲਾ ਸ਼ਹੀਦੀ ਪੁਰਬ ਬੜੀ ਹੀ ਸ਼ਰਧਾ, ਸਤਿਕਾਰ ਤੇ ਮਰਿਆਦਾ ਨਾਲ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ। ਸ਼੍ਰੀ ਅਨੰਦਪੁਰ ਸਾਹਿਬ ਦੇ ਨਾਲ ਨਾਲ ਪੰਜਾਬ ਦੇ ਚਾਰ ਹੋਰ ਸ਼ਹਿਰ ਗੁਰੂ ਸਾਹਿਬ ਨਾਲ ਜੋ ਸੰਬੰਧਿਤ ਨੇ, ਸ਼੍ਰੀ ਅੰਮ੍ਰਿਤਸਰ ਸਾਹਿਬ, ਬਾਬਾ ਬਕਾਲਾ ਸਾਹਿਬ, ਪਟਿਆਲਾ ਤੇ ਨਾਲ ਹੀ ਸ਼੍ਰੀਨਗਰ ਤੋਂ ਵੀ ਆਪ ਜੀ ਜਾਣਦੇ ਹੋ ਕਿ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਸਾਬਕਾ ਮੁੱਖ ਮੰਤਰੀ ਦਿੱਲੀ, ਮੁੱਖ ਮੰਤਰੀ ਜੰਮੂ ਕਸ਼ਮੀਰ, ਸ਼੍ਰੀਨਗਰ ਤੋਂ ਨਗਰ ਕੀਰਤਨ ਰਵਾਨਾ ਹੋਇਆ ਤੇ ਉਹ ਨਗਰ ਕੀਰਤਨ ਜਿਹੜਾ ਹੈ ਆਰੰਭ ਹੋ ਚੁੱਕਿਆ ਸ਼੍ਰੀ ਅਨੰਦਪੁਰ ਸਾਹਿਬ ਦੀ ਤਰਫ। ਤੇ ਕੱਲ 20 ਤਰੀਕ ਨੂੰ ਪੰਜਾਬ ਦੇ ਬਾਕੀ ਜਿਹੜੇ ਤਿੰਨ ਨਗਰ ਕੀਰਤਨ ਹੈ, ਜਿਨ੍ਹਾਂ ਵਿੱਚੋਂ ਇੱਕ ਗੁਰਦਾਸਪੁਰ ਤੋਂ, ਇੱਕ ਫਰੀਦਕੋਟ ਤੋਂ ਤੇ ਇੱਕ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਆਰੰਭ ਹੋਣਗੇ। ਚਾਰੋਂ ਨਗਰ ਕੀਰਤਨ 22 ਤਰੀਕ ਨੂੰ ਸ਼ਾਮੀ ਸ੍ਰੀ ਅਨੰਦਪੁਰ ਸਾਹਿਬ ਪਹੁੰਚਣਗੇ। ਇਸ ਦੇ ਨਾਲ ਨਾਲ ਅਸੀਂ ਆਪ ਸਭ ਨੇ ਦੇਖਿਆ ਹੋਊਗਾ ਕਿ ਪਿਛਲੇ ਕਈ ਮਹੀਨਿਆਂ ਤੋਂ ਸਾਡੇ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਰੋਪੜ ਵੱਲੋਂ ਦਿਨ ਰਾਤ ਮਿਹਨਤ ਕਰਕੇ ਜਿਹੜਾ ਹੈ ਅਨੰਦਪੁਰ ਸਾਹਿਬ ਦੇ ਵਿੱਚ ਤਿਆਰੀਆਂ ਦੇ ਲੱਗੇ ਹੋਏ ਆ, ਅਜੇ ਵੀ ਲੱਗੇ ਹੋਏ ਆ। ਤੇ ਅੱਜ ਆਪ ਦੇਖ ਸਕਦੇ ਹੋ ਕਿ ਅੱਜ ਪੂਰੇ ਦੇਸ਼ ਵਿੱਚ, ਪੰਜਾਬ ਵਿੱਚ ਤੇ ਦੁਨੀਆ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੇ ਜਿਹੜੇ ਕਲਿੱਪਸ ਹੈ, ਰੀਲਸ ਹੈ, ਵੀਡੀਓਜ਼ ਹੈ, ਖੂਬਸੂਰਤੀ ਦੇ ਉਹ ਵਾਇਰਲ ਹੋ ਰਹੇ ਆ। ਬੜਾ ਮਨ ਨੂੰ ਸਕੂਨ ਆਉਂਦਾ ਤੇ ਅਸੀਂ ਸਾਰੇ, ਚਾਹੇ ਮੈਂ ਖੁਦ, ਸਾਡੀ ਸਾਰੀ ਸਰਕਾਰ ਤੇ ਜਿੰਨੇ ਆਫੀਸਰ ਸਾਹਿਬਾਨ ਸਾਡੇ ਨਾਲ, ਡੀਸੀ ਸਾਹਿਬ ਨੇ, ਏਡੀਸੀ ਸਾਹਿਬਾਨ, ਦੋਨੋਂ ਏਡੀਸੀ ਸਾਹਿਬਾਨ, ਅਸੀਂ ਸਾਰੇ ਤੇ ਜਿੰਨੇ ਵੀ ਅਧਿਕਾਰੀ ਲੱਗੇ ਆ, ਜਿੰਨੇ ਸਾਡੇ ਆਮ ਆਦਮੀ ਪਾਰਟੀ ਦੇ ਸਾਥੀ ਲੱਗੇ ਆ, ਅਸੀਂ ਸਾਰੇ ਆਪਣੇ ਆਪ ਨੂੰ ਵਡਭਾਗੀ ਸਮਝਦੇ ਆ ਕਿ ਸਾਨੂੰ ਇਹ ਮੌਕਾ ਮਿਲਿਆ ਕਿ ਅਸੀਂ ਜਿਹੜੀ ਜਿਹੜੀ ਕੁਰਸੀ ਤੇ ਬੈਠੇ ਆ ਤੇ ਸਾਨੂੰ ਗੁਰੂ ਸਾਹਿਬ ਦਾ ਇਹ ਪੁਰਬ ਮਨਾਉਣ ਦਾ ਮੌਕਾ ਮਿਲਿਆ। ਇਹ ਉਹ ਮਹਾਨ ਧਰਤੀ ਹੈ ਜਿਸ ਨੂੰ ਨੌਵੇਂ ਪਾਤਸ਼ਾਹ ਨੇ ਆਪ ਮੁੱਲ ਖਰੀਦ ਕੇ ਵਸਾਇਆ। ਇਹ ਉਹ ਮਹਾਨ ਧਰਤੀ ਹੈ ਜਿੱਥੇ ਦਸ਼ਮੇਸ਼ ਪਿਤਾ ਨੇ ਪੂਰੀ ਕਾਇਨਾਤ ਨੂੰ ਸਭ ਤੋਂ ਵਧੀਆ ਤੋਹਫਾ ਖਾਲਸੇ ਦੇ ਰੂਪ 'ਚ ਦਿੱਤਾ। ਇੱਥੇ ਦੇ ਕਣ ਕਣ ਨੂੰ ਸਾਡਾ ਨਮਨ ਹੈ ਤੇ ਸਾਰਿਆਂ ਦੇ ਸਹਿਯੋਗ ਦੇ ਸਦਕਾ ਅੱਜ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜੋ ਕੰਮ ਹੋ ਰਿਹਾ ਹੈ, ਚਾਹੇ ਉਹ ਵਾਈਟ ਸਿਟੀ ਦਾ ਦੇਖਿਆ ਹੋਵੇ, ਬਹੁਤ ਸੁੰਦਰ ਜਿਹੜੇ ਹੈ ਵਾਲ ਪੇਂਟਿੰਗਸ ਅੰਦਰ ਸ਼ਹਿਰ 'ਚ ਹੋਈਆਂ, ਪੂਰੇ ਸ਼ਹਿਰ ਦੀ ਸਾਫ਼ ਸਫਾਈ ਤੇ ਬਹੁਤ ਸਾਰੇ ਪ੍ਰਬੰਧ ਜਿਹੜੇ ਅਸੀਂ ਕੀਤੇ, ਜਿਨ੍ਹਾਂ ਦੇ ਵਾਸਤੇ ਮੈਂ ਅੱਜ ਦੀ ਜਿਹੜੀ ਮੀਡੀਆ ਬਰੀਫਿੰਗ ਤੇ ਉਹਨਾਂ ਵਿੱਚੋਂ ਇੱਕ ਇਹ ਹੈ ਕਿ ਸਾਡਾ ਪੂਰੇ ਸਮਾਗਮਾਂ ਦੇ ਦੌਰਾਨ ਇੱਕ ਇਹ ਮੀਡੀਆ ਸੈਂਟਰ ਹੋਊਗਾ ਜਿੱਥੇ ਡੇਲੀ ਪ੍ਰੈਸ ਬਰੀਫਿੰਗਸ ਹੋਣਗੀਆਂ ਤੇ ਇੱਥੇ ਹਰ ਤਰ੍ਹਾਂ ਦੀ ਸਹੂਲਤ ਸਾਡੇ ਮੀਡੀਆ ਦੇ ਸਾਥੀਆਂ ਲਈ ਵੀ ਅਵੇਲੇਬਲ ਹੈ। ਸਭ ਤੋਂ ਪਹਿਲਾਂ ਤਾਂ ਜੀ ਪੂਰੇ ਅਨੰਦਪੁਰ ਸਾਹਿਬ ਦੇ ਜਿੰਨੀਆਂ ਵੀ ਰੋਡਸ ਹੈ, the total road infrastructure of the city, ਉਸ ਨੂੰ ਪੂਰਾ ਜਿਹੜਾ ਅਸੀਂ ਰਿਵੈਂਪ ਕੀਤਾ।
20 ਕਰੋੜ ਤੋਂ ਵੱਧ ਲਾਗਤ ਦੇ ਨਾਲ ਸਾਰੇ ਸ਼ਹਿਰ ਦੀਆਂ ਸੜਕਾਂ ਜਿਹੜੀਆਂ ਦੁਬਾਰਾ ਬਣਾਈਆਂ ਗਈਆਂ। ਲਗਭਗ 15 ਕਰੋੜ ਦੀ ਲਾਗਤ ਦੇ ਨਾਲ ਸ਼ਹਿਰ ਦੇ ਜਿਹੜੇ ਅੰਦਰ ਕੰਮ ਹੋਣੇ ਸੀ, ਸਾਫ਼ ਸਫਾਈ ਨੂੰ ਲੈ ਕੇ ਸਾਰੀ ਡਰੇਨਸ ਜਿਹੜੀਆਂ ਹੈ, ਅਨੰਦਪੁਰ ਸਾਹਿਬ ਪੰਜਾਬ ਦਾ ਪਹਿਲਾ ਉਹ ਸ਼ਹਿਰ ਬਣਨ ਜਾ ਰਿਹਾ ਜਿਸ ਦਾ ਕੋਨਾ ਕੋਨਾ ਵਾਈਫਾਈ ਨਾਲ ਲੈਸ ਹੋਊਗਾ। ਜਿੰਨੀਆਂ ਲਾਈਟਸ ਹੈ ਉਹਨਾਂ ਦੇ ਵਾਈਟ ਪੇਂਟ ਕੀਤਾ ਗਿਆ, ਉਹਨਾਂ ਦੇ ਉੱਤੇ LEDs lights ਜਿਹੜੀਆਂ ਹੈ ਉਹ ਵੀ ਵਾਈਟ ਕਲਰ ਕੀਤਾ ਗਿਆ ਤੇ ਸਟ੍ਰਿਪ ਲਾਈਟਿੰਗ ਕੀਤੀ ਗਈ ਹੈ। ਪੂਰੇ ਅਨੰਦਪੁਰ ਸਾਹਿਬ ਨੂੰ ਮਸ਼ਾਲਾਂ ਦੇ ਨਾਲ ਸਜਾਇਆ ਜਾ ਰਿਹਾ ਹੈ। ਪਲੱਸ ਲਗਭਗ 25,000 ਤੋਂ ਵੱਧ ਵਾਈਟ ਜਿਹੜਾ ਪੇਂਟ ਹੈ ਉਹ ਇਹ ਵੀ ਦੱਸ ਦਈਏ ਕਿ ਬਹੁਤ ਸਾਰਾ ਨਿੱਜੀ ਤੌਰ ਤੇ ਸਾਰੇ ਆਫੀਸਰ ਸਾਹਿਬਾਨਾਂ ਨੇ, ਸਾਰਿਆਂ ਨੇ ਅਸੀਂ ਆਪਣੇ ਕੋਲੋਂ ਵੀ ਪਹਿਲੀ ਵਾਰੀ ਹੋਊਗਾ ਕਿ ਕਈ ਕੰਮ ਜਿਹੜੇ ਸਰਕਾਰ ਤੋਂ ਨਹੀਂ ਹੋ ਸਕਦੇ ਸੀ, ਟੈਂਡਰ ਲੱਗਣੇ ਸੀ, ਉਹ ਅਸੀਂ public with the support of the community ਉਹ ਅਸੀਂ ਕਰਾਏ, ਜਿਹਦੇ ਵਿੱਚ ਵਾਈਟ ਸਿਟੀ ਦਾ ਕੰਮ ਹੈ, ਵਾਲ ਪੇਂਟਿੰਗਸ ਦਾ ਕੰਮ ਹੈ ਤੇ ਨਾਲ ਨਾਲ 3 ਟੈਂਟ ਸਿਟੀਜ਼ ਸਭ ਤੋਂ ਵੱਧ, ਕਿਉਂਕਿ ਜਿਹੜੀ ਸੰਗਤ ਦੇ ਰਹਿਣ ਦੇ ਲਈ 3 ਟੈਂਟ ਸਿਟੀਜ਼ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਤਿਆਰ ਕੀਤੀਆਂ ਨੇ, ਜਿਨ੍ਹਾਂ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਟੈਂਟ ਸਿਟੀ ਹੈ ਜਿਸ ਨੂੰ ਅਸੀਂ ਚੱਕ ਨਾਨਕੀ ਨਿਵਾਸ ਦਾ ਨਾਮ ਦਿੱਤਾ, ਉਹ ਚੰਡੇਸਰ ਪਿੰਡ 'ਚ 70 ਏਕੜਾਂ 70 ਕਿੱਲੇ 'ਚ ਟੈਂਟ ਸਿਟੀ ਹੈ। ਕਿ ਜਿਹੜਾ ਜ਼ਿਆਦਾ ਸੰਗਤ ਦਾ ਹੈ ਉਹ ਮਾਝੇ ਤੇ ਦੁਆਬੇ ਚੋਂ ਤੇ ਕੁਝ ਹਿੱਸਾ ਮਾਲਵੇ ਦਾ ਵੀ, ਉਹ ਸਾਨੂੰ ਇਹ ਹੈ ਕਿ ਉਹ ਇਸ ਪਾਸੋਂ ਆਊਗਾ। ਤਾਂ ਸਭ ਤੋਂ ਵੱਡੀ ਜਿਹੜੀ ਟੈਂਟ ਸਿਟੀ ਹੈ, ਪੂਰਾ ਇੱਕ ਸ਼ਹਿਰ ਆਪ ਜੀ ਜਾ ਕੇ ਦੇਖ ਸਕਦੇ ਹੋ, ਪੂਰਾ ਇੱਕ ਸ਼ਹਿਰ ਲੱਗਦਾ ਹੈ ਤੇ ਉੱਥੇ ਸੰਗਤ ਵਾਸਤੇ ਹਰ ਤਰ੍ਹਾਂ ਦੀ ਸੁਵਿਧਾ ਉਸ ਟੈਂਟ ਸਿਟੀ ਦੇ ਵਿੱਚ ਅਵੇਲੇਬਲ ਹੈ। 24 ਘੰਟੇ ਲੰਗਰ, 24 ਘੰਟੇ CCTV ਕੈਮਰੇ, ਹਰ ਤਰ੍ਹਾਂ ਦੀ ਸਿਕਿਉਰਿਟੀ ਤੇ ਦੋ ਤਰ੍ਹਾਂ ਦੇ ਰਹਿਣ ਦੇ ਅਰੇਂਜਮੈਂਟ ਹੈ। ਇੱਕ ਕਮਰੇ ਦੇ ਵਿੱਚ 4 ਜੀ ਰੁਕ ਸਕਦੇ ਨੇ ਤੇ ਫਿਰ ਇੱਕ ਵੱਡੀ 16 ਬੰਦਿਆਂ ਦੀ ਡੋਰਮੈਟਰੀ ਹੈ। ਤਾਂ ਦੋਨੋਂ ਦੀ ਜਿਹੜੀ ਹੈ ਉੱਥੇ ਰਹਿਣ ਦਾ ਬੰਦੋਬਸਤ ਹੈ। 24 ਘੰਟੇ ਗਰਮ ਤੇ ਠੰਡਾ ਪਾਣੀ ਸੰਗਤ ਦੇ ਲਈ, ਜਿਵੇਂ ਆਪਾਂ ਇੱਕ ਬੈਸਟ ਤੋਂ ਬੈਸਟ ਸਹੂਲਤ ਲਈ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਕਿਹਾ ਸੀ ਚਾਹੇ ਜੋ ਮਰਜ਼ੀ ਜਿੰਨਾ ਮਰਜ਼ੀ ਖਰਚਾ ਹੋ ਜਾਵੇ, ਪਰ ਅਸੀਂ ਆਪਣੇ ਸੰਗਤ ਨੂੰ ਬੈਸਟ ਤੋਂ ਬੈਸਟ ਸਹੂਲਤ ਜਿਹੜੀ ਹੈ। ਐਦਾਂ ਹੀ ਇੱਕ ਸਾਡੀ ਟੈਂਟ ਸਿਟੀ ਝਿੰਜੜੀ 'ਚ 7 ਏਕੜਾਂ 'ਚ ਤੇ ਇੱਕ ਟੈਂਟ ਸਿਟੀ ਸਾਡੀ PSPCL ਦੇ ਵਿੱਚ ਹੈ, ਜਿਸ ਦਾ ਨਾਮ ਅਸੀਂ ਭਾਈ ਸਤੀ ਦਾਸ ਨਿਵਾਸ ਰੱਖਿਆ। ਜੋ ਸਾਡੇ ਜਿਹੜੇ ਗੈਸਟ ਆਊਟ ਆਫ ਸਟੇਟਸ ਆ ਰਹੇ ਨੇ, ਜੋ ਵੱਖ-ਵੱਖ ਸਟੇਟਸ ਤੋਂ ਮਿਨਿਸਟਰ ਸਾਹਿਬਾਨ, MLA ਸਾਹਿਬਾਨ, ਸੁਪਰੀਮ ਕੋਰਟ ਦੇ ਆਨਰੇਬਲ ਜੱਜਸ, ਹਾਈ ਕੋਰਟ ਦੇ ਆਨਰੇਬਲ ਜੱਜਸ, ਅੰਬੈਸੀਜ਼ ਤੋਂ ਜਾਂ ਜਿਹੜੇ ਹੋਰ ਜਿਹੜੇ ਡਿਗਨਿਟਰੀਜ਼ ਆ ਰਹੇ ਉਹਨਾਂ ਲਈ ਹੈ। ਜਿੱਥੇ ਇਸ ਦੇ ਨਾਲ ਨਾਲ ਪਹਿਲੀ ਵਾਰੀ ਹੈ ਕਿ 101 ਏਕੜਾਂ 'ਚ 30 ਪਾਰਕਿੰਗਸ ਬਣਾਈਆਂ ਨੇ। ਇਹਨਾਂ ਪਾਰਕਿੰਗਾਂ 'ਚ ਜਿਹੜੀ ਇਸ ਵਕਤ ਸਭ ਤੋਂ ਖਾਸ ਪਾਰਕਿੰਗ ਹੈ ਉਹ ਹੈ ਇੱਕ ਟਰਾਲੀ ਸਿਟੀ। ਹਮੇਸ਼ਾ ਅਸੀਂ ਦੇਖਦੇ ਹਾਂ ਹੋਲੇ ਮਹੱਲੇ ਦਾ ਜੋ ਸਾਡਾ ਤਜਰਬਾ ਹੈ ਕਿ ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਟਰੈਕਟਰ ਟਰਾਲੀਆਂ ਆਉਂਦੀਆਂ ਸੀ, ਤਾਂ ਉਹਨਾਂ ਦੀ ਇੱਛਾ ਹੁੰਦੀ ਹੈ ਪਿੰਡੋਂ ਜਦੋਂ ਦੂਰੋਂ ਚੱਲ ਕੇ ਆਉਂਦੇ ਕਿ ਅਸੀਂ ਗੁਰੂ ਘਰ ਦੇ ਬਿਲਕੁਲ ਨੇੜੇ ਜਾਈਏ, ਲਾਗੇ ਜਾਈਏ। ਤਾਂ ਪਹਿਲੀ ਵਾਰੀ 900 ਮੀਟਰ ਦੂਰ ਤਖਤ ਸਾਹਿਬ ਤੋਂ ਅਸੀਂ ਇੱਕ 10 ਏਕੜਾਂ ਦੇ ਵਿੱਚ ਜਿਹੜੀ ਹੈ 10 ਕਿੱਲਿਆਂ 'ਚ ਇੱਕ ਟੈਂਟ ਟਰਾਲੀ ਸਿਟੀ ਜਿਹੜੀ ਹੈ ਟਰਾਲੀ ਸਿਟੀ ਵਸਾਈ ਹੈ, ਜਿੱਥੇ ਹਰ ਤਰ੍ਹਾਂ ਦੀ ਸੁਵਿਧਾ, ਇਸ਼ਨਾਨ ਦੀ ਵਿਵਸਥਾ, ਬਾਥਰੂਮਾਂ ਦੀ ਵਿਵਸਥਾ, ਹਰ ਵੇਲੇ ਲਾਈਟ, CCTV ਕੈਮਰੇ ਤੇ ਉਹ ਬਿਲਕੁਲ ਉੱਥੋਂ ਗੁਰਦੁਆਰਾ ਸੀਸਗੰਜ ਸਾਹਿਬ 700 ਮੀਟਰ ਤੇ ਤਖਤ ਸਾਹਿਬ 900 ਮੀਟਰ ਜਿਹੜਾ ਦੂਰ ਹੋਊਗਾ। ਇਹ ਪਹਿਲੀ ਵਾਰੀ ਜਿਹੜਾ ਉਪਰਾਲਾ ਕੀਤਾ ਗਿਆ। ਪੂਰੀ ਜਿਹੜੀ ਚਰਨ ਗੰਗਾ ਖੱਡ ਹੈ, ਉਸ ਨੂੰ ਸਾਫ਼ ਕਰਾ ਕੇ ਉੱਥੇ ਵੀ ਅਸੀਂ ਪਾਰਕਿੰਗ ਵਿਵਸਥਾ ਜਿਹੜੀ ਕੀਤੀ ਹੈ, ਤਾਂ ਕਿ ਬਿਲਕੁਲ ਜਿਹੜੀ ਸਾਡੀ ਐਦਾਂ ਹੀ 29 ਹੋਰ ਪਾਰਕਿੰਗਾਂ, 100 ਏਕੜ ਤੋਂ ਵੱਧ, ਹਰ ਪਾਰਕਿੰਗ ਦੇ ਵਿੱਚ ਜਿਹੜਾ ਹੈ CCTV ਕੈਮਰੇ, ਸਾਡੇ ਜਿਹੜੇ ਉੱਥੇ EMPLOYEES ਹੋਣਗੇ, ਜਿਹੜੀ ਵੀ ਸੰਗਤ ਆਊਗੀ ਉਸ ਨੂੰ ਪਰਚੀ ਕੱਟ ਕੇ ਫ੍ਰੀ ਆਫ ਕਾਸਟ। ਪਲੱਸ ਇਹ ਸਾਰੀ ਪਾਰਕਿੰਗ ਮੈਂ ਜਿਹੜਾ ਸਾਡਾ ਮੈਪ ਮਾਈ ਇੰਡੀਆ ਉਹਦੇ ਉੱਤੇ ਅਵੇਲੇਬਲ ਹੈ, ਤੁਸੀਂ ਆਪਣੀ ਲੋਕੇਸ਼ਨ ਸੇਵ ਕਰ ਸਕਦੇ ਹੋ। ਪਲੱਸ ਇਸ਼ਨਾਨ ਦੀ ਵਿਵਸਥਾ, ਵਾਸ਼ਰੂਮਸ ਦੀ ਵਿਵਸਥਾ, ਟਾਇਲਟਸ ਦੀ ਵਿਵਸਥਾ ਹਰ ਪਾਰਕਿੰਗ 'ਚ ਅਵੇਲੇਬਲ ਹੋਊਗੀ। ਤਿੰਨੋਂ ਟੈਂਟ ਸਿਟੀਆਂ 'ਚ ਤੇ ਵੱਖ-ਵੱਖ ਜਗ੍ਹਾ ਦੇ ਉੱਤੇ 19 ਆਮ ਆਦਮੀ ਕਲੀਨਿਕ ਪੂਰੇ ਅਨੰਦਪੁਰ ਸਾਹਿਬ 'ਚ ਹੋਣਗੇ, ਜਿੱਥੇ ਹਰ ਤਰ੍ਹਾਂ ਦੀ ਸੁਵਿਧਾ ਸਿਹਤ ਦੀ ਜਿਹੜੀ ਹੈ, ਜਿੰਨੇ ਟੈਸਟ ਇੱਕ ਆਮ ਸਧਾਰਨ ਆਮ ਆਦਮੀ ਕਲੀਨਿਕ 'ਚ ਹੁੰਦੇ ਉਹ ਵੀ, ਅੱਖਾਂ ਦੇ ਫ੍ਰੀ ਜਿਹੜੇ ਚੈੱਕਅਪ ਕੈਂਪ ਆ ਉਹ ਵੀ ਹੋਣਗੇ। ਕੋਸ਼ਿਸ਼ ਇਹ ਵੀ ਕੀਤੀ ਜਾਊਗੀ ਜੇ ਸੰਗਤ ਨੂੰ ਅਸੀਂ ਇੱਕ ਘੰਟੇ ਦੇ ਵਿੱਚ ਵਿੱਚ ਐਨਕਾਂ ਵੀ ਬਣਾ ਕੇ ਦੇ ਸਕੀਏ। ਤਾਂ ਆਪਣੇ ਵੱਲੋਂ ਹਰ ਪ੍ਰਯਾਸ ਜਿਹੜਾ ਹੈ ਉਹ ਅਸੀਂ ਕਰ ਰਹੇ ਹਾਂ। ਕੱਲ੍ਹ ਤੋਂ ਸ਼੍ਰੀ ਅਨੰਦਪੁਰ ਸਾਹਿਬ 'ਚ ਵੈਸੇ ਤਾਂ ਪਿਛਲੇ ਕਈ ਦਿਨਾਂ ਤੋਂ ਹੀ ਆਪਾਂ ਦੇਖ ਰਹੇ ਹਾਂ ਕਿ ਸੰਗਤ ਦਾ ਜਿਹੜਾ ਹੈ ਉਹ ਆਮਦ ਬਹੁਤ ਵੱਧ ਗਈ ਹੈ, ਪਰ ਕੱਲ੍ਹ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪੰਜਾਬ ਦਾ ਸਭ ਤੋਂ ਵੱਡਾ ਲਾਈਟ ਐਂਡ ਸਾਊਂਡ ਸ਼ੋਅ ਹੋਣ ਜਾ ਰਿਹਾ ਚਰਨ ਗੰਗਾ ਸਟੇਡੀਅਮ ਦੇ ਵਿੱਚ, ਤੇ 22 ਤਰੀਕ ਤੋਂ ਜਿਹੜੇ ਸਾਰੇ ਨਗਰ ਕੀਰਤਨ ਆਣੇ ਨੇ। 23 ਤਰੀਕ ਨੂੰ ਸਰਵ ਧਰਮ ਸੰਮੇਲਨ, ਉਸ ਦੀ ਤਿਆਰੀਆਂ ਵੀ ਬਹੁਤ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ। ਹਰ ਧਰਮ ਦੇ ਜਿਹੜੇ ਸੰਤ ਮਹਾਂਪੁਰਖ ਉੱਥੇ ਪਹੁੰਚ ਰਹੇ ਨੇ। 23 ਨੂੰ ਜਿਹੜਾ 350 ਸਾਲਾ ਦਸਮ ਪਾਤਸ਼ਾਹ ਦਾ ਗੁਰਤਾ ਗੱਦੀ ਦਿਵਸ ਹੈ, ਉਸ ਨੂੰ ਜਿਹੜਾ ਲੈ ਕੇ ਕੀਰਤਨ ਦਰਬਾਰ ਉਹ ਵੀ 23 ਤਰੀਕ ਨੂੰ ਹੋਣਾ ਹੈ। 24 ਤਰੀਕ ਨੂੰ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ, ਨਾਲ ਹੀ ਮੁੱਖ ਪੰਡਾਲ ਦੇ ਵਿੱਚ ਜਿਹੜੀ ਢਾਡੀ ਵਾਰਾਂ ਤੇ ਸ਼ਾਮੀ ਫਿਰ ਜਿਹੜਾ ਹੈ ਕੀਰਤਨ ਦਰਬਾਰ, ਤੇ 25 ਤਰੀਕ ਨੂੰ ਸਰਬੱਤ ਦਾ ਭਲਾ ਇਕੱਤਰਤਾ ਜਿਹੜਾ ਹੈ ਮੁੱਖ ਸਮਾਗਮ ਤੇ ਅਰਦਾਸ ਹੋਊਗੀ ਸਰਬੱਤ ਦੇ ਭਲੇ ਦੀ। ਇਸ ਦੇ ਨਾਲ ਨਾਲ ਪਹਿਲੀ ਵਾਰੀ 23 ਤਰੀਕ ਤੋਂ ਲੈ ਕੇ 29 ਤਰੀਕ ਤੱਕ ਜਿਹੜਾ ਹੈ ਡਰੋਨ ਸ਼ੋਅ ਹਰ ਰੋਜ਼ ਸ਼ਾਮੀ 5 ਵਜੇ ਵਿਰਾਸਤ ਖਾਲਸਾ ਦੇ ਵਿੱਚ ਜਿਹੜਾ ਹੈ 23 ਤਰੀਕ ਤੋਂ ਲੈ ਕੇ 29 ਤਰੀਕ ਤੱਕ ਡਰੋਨ ਸ਼ੋਅ ਹੋਊਗਾ, ਜਿਸ ਦੇ ਵਿੱਚ ਗੁਰੂ ਸਾਹਿਬ ਦੇ ਲਾਸਾਨੀ ਸ਼ਹਾਦਤ ਨੂੰ ਥਰੂ ਡਰੋਨ ਸ਼ੋਅ ਦੇ ਮਾਧਿਅਮ ਦੇ ਨਾਲ 500 ਡਰੋਨਸ ਦਾ, ਅੱਜ ਤੱਕ ਨਾਰਥ ਇੰਡੀਆ 'ਚ ਕਦੇ ਵੀ ਡਰੋਨ ਸ਼ੋਅ ਨਹੀਂ ਹੋਇਆ, ਪਹਿਲੀ ਵਾਰੀ ਹੋ ਰਿਹਾ ਤੇ ਪੂਰਾ ਇੱਕ ਹਫ਼ਤਾ ਚੱਲੂਗਾ ਇਹ ਡਰੋਨ ਸ਼ੋਅ ਹੋਊਗਾ। ਅੱਜ ਜਿਹੜਾ ਮੁੱਖ ਵਿਸ਼ਾ ਹੈ ਕਿ ਜਿਹੜੀ ਸਾਡੀ ਟੈਂਟ ਸਿਟੀਆਂ ਨੇ, ਅਸੀਂ ਉਹਨਾਂ ਦੀ ਜਿਹੜੀ ਬੁਕਿੰਗ ਹੈ ਉਹ ਓਪਨ ਕਰ ਰਹੇ ਹਾਂ, ਤੇ ਮੈਂ ਆਪ ਸਭ ਦੇ ਮਾਧਿਅਮ ਦੇ ਰਾਹੀਂ ਤੁਹਾਡੇ ਸਭ ਦਾ ਵੀ ਸਹਿਯੋਗ ਚਾਹੀਦਾ। ਆਪ ਜੀ ਦੇ ਜਿਹੜੇ ਅਦਾਰੇ ਨੇ, ਚਾਹੇ ਉਹ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ, ਆਪ ਸਭ ਦੇ ਸਾਥ ਦੀ ਲੋੜ ਹੈ ਤੇ ਆਪ ਸਭ ਦੇ ਮਾਧਿਅਮ ਦੇ ਰਾਹੀਂ ਅਸੀਂ ਜਿਹੜਾ ਮੈਸੇਜ ਹੈ ਸੰਗਤ ਤੱਕ ਪਹੁੰਚਾਉਣਾ ਚਾਹੁੰਦੇ ਹਾਂ। 10,000, ਲਗਭਗ 10,000 ਸੰਗਤ ਰੋਜ਼ਾਨਾ ਟੈਂਟ ਸਿਟੀ 'ਚ ਰੁਕ ਸਕੂਗੀ। ਕੁਝ ਅਸੀਂ ਹੈਂਗਰਸ ਦਾ ਵੀ ਬੰਦੋਬਸਤ ਕੀਤਾ ਹੈ, ਜੇ ਸੰਗਤ ਦੀ ਆਮਦ ਵੱਧਦੀ ਹੈ ਤਾਂ ਸੰਗਤ ਉੱਥੇ ਵੀ ਜਿਹੜੀ ਹੈ ਰੁਕ ਸਕਦੀ ਹੈ। ਤਾਂ ਇਹ ਸਾਰੀ ਜਿਹੜੀ ਬੁਕਿੰਗ ਹੈ, ਇਹ ਅਸੀਂ ਇੱਕ ਐਪ ਵੀ ਤਿਆਰ ਕੀਤੀ ਹੈ, ਪਲੱਸ ਜਿੰਨੀ ਪੰਜਾਬ ਸਰਕਾਰ ਦੀ ਵੈਬਸਾਈਟਸ ਹੈ ਉਹਨਾਂ ਦੇ ਉੱਤੇ ਇਹ ਜਿਹੜੀ ਬੁਕਿੰਗ ਹੈ ਅਵੇਲੇਬਲ ਹੈ। ਅਗਰ ਕੋਈ ਬਜ਼ੁਰਗ ਜਿਹੜਾ ਹੈ, ਜਿਹੜਾ ਮੋਬਾਈਲ ਨਹੀਂ ਯੂਜ਼ ਕਰ ਸਕਦਾ, ਮੋਬਾਈਲ ਫ੍ਰੈਂਡਲੀ ਨਹੀਂ ਹੈ, ਤਾਂ ਜਿੰਨੇ ਪੰਜਾਬ ਸੁਵਿਧਾ ਕੇਂਦਰ ਹੈ ਉਹਨਾਂ ਤੋਂ ਜਾ ਕੇ ਵੀ ਤੁਸੀਂ ਬੁਕਿੰਗ ਕਰਾ ਸਕਦੇ ਹੋ। ਬਹੁਤ ਸੌਖਾ ਹੈ ਤੇ ਕਿਸੇ ਵੀ ਟੈਂਟ ਸਿਟੀ ਦਾ ਕੋਈ ਵੀ ਚਾਰਜ ਨਹੀਂ ਹੈ, 1 ਰੁਪਿਆ ਵੀ ਚਾਰਜ ਨਹੀਂ ਹੈ। ਸਿੰਪਲ ਤੁਸੀਂ ਆਪਣਾ ਮੋਬਾਈਲ ਨੰਬਰ, ਮੈਂ ਤੁਹਾਨੂੰ ਇੱਕ ਵਾਰ ਇੱਥੇ ਦਿਖਾ ਵੀ ਦੂੰਗਾ ਇਸ ਤੋਂ ਬਾਅਦ। ਸਿੰਪਲ ਤੁਸੀਂ ਆਪਣੇ ਮੋਬਾਈਲ ਨੰਬਰ ਦੇ ਨਾਲ ਲੌਗਇਨ ਕਰਨਾ ਹੈ, ਆਪਣਾ ਆਧਾਰ ਕਾਰਡ ਜਾਂ ਕੋਈ ਵੀ ਹੋਰ ਪ੍ਰੂਫ, ਉਹ ਵੀ ਬਹੁਤ ਸੌਖਾ ਕੀਤਾ ਗਿਆ ਤਾਂ ਕਿ 1-2 ਮਿੰਟ ਤੋਂ ਵੱਧ ਸਮਾਂ ਨਾ ਲੱਗੇ ਤੇ ਤੁਸੀਂ ਜਿਹੜਾ ਹੈ ਇਹ ਟੈਂਟ ਸਿਟੀ ਦੀ ਬੁਕਿੰਗ ਕਰਾ ਸਕਦੇ ਹੋ। ਪੂਰੇ ਪੰਜਾਬ ਤੋਂ ਜਾਂ ਦੇਸ਼ ਤੋਂ ਜਾਂ ਵਿਦੇਸ਼ ਤੋਂ ਸੰਗਤ ਨੂੰ ਅਸੀਂ ਸੱਦਾ ਦਿੰਦੇ ਹਾਂ ਕਿ ਆਓ, ਅਸੀਂ ਬਹੁਤ ਬਹੁਤ ਸ਼ਰਧਾ ਦੇ ਨਾਲ ਅਸੀਂ ਟੈਂਟ ਸਿਟੀਜ਼ ਤਿਆਰ ਕੀਤੀਆਂ ਨੇ ਤੇ 21 ਤਰੀਕ ਤੋਂ ਇਹ ਟੈਂਟ ਸਿਟੀਜ਼ ਜਿਹੜੀਆਂ ਹੈ ਇਹ ਸੰਗਤ ਦੇ ਲਈ ਅਵੇਲੇਬਲ ਹੋਣਗੀਆਂ। ਤਾਂ ਮੈਂ ਜਿਹੜਾ ਇਹਦਾ ਹੈ ਆਪ ਸਭ ਦੇ ਤੇ ਗੁਰੂ ਸਾਹਿਬ ਤੋਂ ਚਰਨਾਂ 'ਚ ਅਰਦਾਸ ਕਰਕੇ ਅਸੀਂ ਇਸ ਟੈਂਟ ਸਿਟੀ ਦਾ ਜਿਹੜਾ ਹੈ ਇਨੌਗਰੇਸ਼ਨ ਜਿਹੜਾ ਜਿਹੜਾ ਹੈ ਸਾਡੀ ਐਮ ਸੇਵਾ ਮੋਬਾਈਲ ਐਪ ਹੈ ਜਿਹੜੀ ਪੰਜਾਬ ਸਰਕਾਰ ਦੀ, ਉਸ ਦੇ ਮਾਧਿਅਮ ਦੇ ਰਾਹੀਂ ਜਾਂ ਪਲੱਸ ਜਿੰਨੀ ਵੀ ਕਿਸੇ ਵੀ ਡਿਪਾਰਟਮੈਂਟ ਦੀ, ਚਾਹੇ ਉਹ ਐਜੂਕੇਸ਼ਨ ਡਿਪਾਰਟਮੈਂਟ ਹੈ ਜਾਂ ਕੋਈ ਵੀ ਹੋਰ ਵਿਭਾਗ ਹੈ, ਉਸ ਦੀ ਕਿਸੇ ਵੀ ਵੈਬਸਾਈਟ ਤੇ ਜਾਓਗੇ, ਉੱਥੇ ਜਿਹੜਾ ਆਪਣਾ ਆਪ ਜੀ ਨੂੰ ਇਹ ਸਾਡੀ ਟੈਂਟ ਸਿਟੀ ਦੀ ਬੁਕਿੰਗ ਦਾ ਉਹ ਮਿਲ ਜਾਊਗਾ। ਮੈਂ ਹੁਣ ਬੇਨਤੀ ਕਰੂੰਗਾ ਡੀਸੀ ਸਾਹਿਬ ਨੂੰ, ਵਰਜੀਤ ਵਾਲੀਆ ਜੀ, ਜਿਨ੍ਹਾਂ ਨੂੰ ਇਹ ਵੀ ਸਾਡਾ ਗੁਰੂ ਸਾਹਿਬ ਦੀ ਐਸੀ ਕਿਰਪਾ ਕਿ ਇਹ ਵੀ ਇਸ ਜ਼ਿਲ੍ਹੇ ਦੇ ਜੰਮਪਲ ਨੇ, ਇੱਥੋਂ ਬਿਲੋਂਗ ਕਰਦੇ ਨੇ ਤੇ ਇਹਨਾਂ ਨੂੰ ਮੌਕਾ ਮਿਲਿਆ, ਉਹ ਤੁਹਾਨੂੰ ਡਿਟੇਲ ਦੇ ਵਿੱਚ ਜੋ ਬੁਕਿੰਗ ਦਾ ਪ੍ਰੋਸੈਸ ਹੈ ਉਹ ਤੁਹਾਨੂੰ ਦੱਸਣਗੇ।
ਸਰ, ਇੱਕ ਤੁਹਾਨੂੰ ਪੁੱਛਣਾ ਸੀ ਵੀ ਸੰਤ ਮਹਾਂਪੁਰਸ਼ ਜਾਂ ਜਿਹੜੇ ਵੀਵੀਆਈਪੀ ਲੋਕ ਹੈ, ਉਹ ਕਿੰਨੇ ਕੁ ਆਪਣੇ ਬਾਹਰੋਂ ਤਕਰੀਬਨ?
ਮੈਂ ਇੱਕ ਸੈਕਿੰਡ ਪਹਿਲਾਂ ਇਹ ਦਿਖਾ ਦਈਏ, ਫਿਰ ਆਪਾਂ ਸਵਾਲ ਕਰਦੇ ਹਾਂ।
ਠੀਕ ਹੈ।
ਤਾਂ ਫਿਰ ਤੁਹਾਨੂੰ ਆਪਣਾ ਨਾਮ ਤੇ ਨੰਬਰ ਸਾਰਾ ਖੁਦ ਐਂਟਰ ਕਰਨਾ ਪਏਗਾ। ਉਸ ਤੋਂ ਬਾਅਦ ਤੁਸੀਂ ਐਂਟਰ ਕਰੋਗੇ ਵੀ ਤੁਹਾਡੀ ਰੂਮ ਰਿਕੁਆਇਰਮੈਂਟ ਕਿੰਨੀ ਹੈ ਤੇ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਦੇ ਤੱਕ ਤੁਸੀਂ ਸਟੇ ਕਰਨਾ ਚਾਹੁੰਦੇ ਹੋ। ਇਹ ਮੈਂ ਸਾਰਿਆਂ ਦੀ ਜਾਣਕਾਰੀ ਲਈ ਦੱਸਦਾ, ਇੱਕ ਵਾਰ ਬੁਕਿੰਗ ਕਰਨ ਵਾਸਤੇ ਦੋ ਨਾਈਟਸ ਦੀ ਆਪਸ਼ਨ ਦਿੱਤੀ ਗਈ ਹੈ ਤਾਂ ਜੋ ਸਾਰੇ ਸ਼ਰਧਾਲੂਆਂ ਨੂੰ ਇਸ ਦੀ ਆਪਸ਼ਨ ਰਹਿ ਸਕੇ। ਤਾਂ ਜੇ ਫਰਜ਼ ਕਰ ਲਓ ਕੋਈ 25 ਤਰੀਕ ਨੂੰ ਆਉਣਾ ਚਾਹੁੰਦਾ ਹੈ, ਤਾਂ ਉਹਨੂੰ 25 ਤੋਂ ਆ ਕੇ 27 ਤੱਕ ਦੀ ਬੁਕਿੰਗ ਕਰਨ ਦੀ ਇੱਕ ਵਾਰ ਇਹਦੇ ਵਿੱਚ ਐਕਸੈਸ ਹੋਏਗੀ। ਜੇ ਉਹਨਾਂ ਨੇ ਦੁਆਰ ਤੋਂ ਕਰਨਾ ਤਾਂ ਉਹ ਦੁਆਰ ਤੋਂ ਅਲੱਗ ਤੋਂ ਫੇਰ ਤੋਂ ਬੁਕਿੰਗ ਕਰ ਸਕਦੇ ਨੇ। ਠੀਕ ਹੈ ਜੀ? ਤੇ ਵਾਂਸ you have, ਜਦੋਂ ਤੁਸੀਂ ਸਾਰੀ ਡਿਟੇਲਸ ਭਰ ਦਿੱਤੀਆਂ ਨੇ, ਉਹਨੂੰ ਤੁਸੀਂ ਸਬਮਿਟ ਕਰ ਦੋਗੇ ਤੇ ਇਸ ਤਰ੍ਹਾਂ ਤੁਹਾਡਾ ਸਿਨੋਪਸਿਸ ਬਣ ਜਾਏਗਾ। ਤੇ ਉਸ ਤੋਂ ਬਾਅਦ ਜਦੋਂ ਤੁਹਾਡੀ ਬੁਕਿੰਗ ਕਨਫਰਮ ਹੋ ਜਾਏਗੀ, ਇਸ ਤਰੀਕੇ ਦਾ ਇੱਕ ਤੁਹਾਡਾ ਪਾਸ ਜਨਰੇਟ ਹੋਏਗਾ। ਜਿਵੇਂ ਤੁਸੀਂ ਟ੍ਰੇਨ ਦੀ ਟਿਕਟਾਂ ਦਾ ਵੀ ਪਾਸ ਟਿਕਟ ਦੇਖੀ ਹੋਊਗੀ, ਇਸ ਤਰ੍ਹਾਂ ਇੱਕ PDF generate ਹੋਏਗੀ, ਉੱਪਰ QR code ਵੀ ਹੋਏਗਾ। ਤੇ ਇਹ ਜਿਹੜਾ ਤੁਸੀਂ ਆਪਣੇ ਮੋਬਾਈਲ ਹੀ, ਤੁਹਾਨੂੰ ਪ੍ਰਿੰਟ ਕਰਨ ਦੀ ਵੀ ਜ਼ਰੂਰਤ ਨਹੀਂ ਹੈ, ਇਸ ਨੂੰ ਆਪਣੇ ਮੋਬਾਈਲ ਤੇ ਤੁਸੀਂ ਲਿਆ ਕੇ ਦਿਖਾ ਸਕਦੇ ਹੋ।
ਆਪਣੀ ਜਿਹੜੇ ਟੈਂਟ ਸਿਟੀ ਹੈਗੀ ਹੈ, ਉੱਥੇ ਤੁਸੀਂ ਰਿਸੈਪਸ਼ਨ ਤੇ ਆ ਕੇ ਦਿਖਾ ਕੇ ਤੁਹਾਨੂੰ ਇਸ 'ਚ ਤੁਹਾਨੂੰ ਡੋਰਮੈਟਰੀ ਨੰਬਰ, ਬੈੱਡ ਨੰਬਰ, ਸਾਰੀਆਂ ਡਿਟੇਲਸ ਇਹਦੇ ਵਿੱਚ ਆਲਰੇਡੀ ਲਿਖੀਆਂ ਹੋਣਗੀਆਂ। ਸਿਰਫ ਗੁਜ਼ਾਰਿਸ਼ ਇਹ ਹੈ ਕਿ ਜਦੋਂ ਤੁਹਾਡਾ ਪਹੁੰਚਣ ਦਾ ਸਮਾਂ ਜੋ ਤੁਸੀਂ ਲਿਖ ਰਹੇ ਹੋ, ਉਸੇ ਸਮੇਂ ਜਾਂ ਉਸ ਤੋਂ ਉਹਦੇ ਦਰਮਿਆਨ ਤੁਸੀਂ ਪਹੁੰਚਣਾ ਹੈ, ਕਿਉਂਕਿ ਟੈਂਟ ਸਿਟੀ ਦੇ ਵਿੱਚ ਜ਼ਿਆਦਾ ਸੰਗਤਾਂ ਅਸੀਂ ਇਹ ਨਹੀਂ ਚਾਹੁੰਦੇ ਕਿ ਜੀ ਬਲੌਕ ਹੋ ਜਾਵੇ। ਤਾਂ ਇਸ ਕਰਕੇ ਤੁਸੀਂ ਜਿਹੜਾ ਸਮਾਂ ਭਰ ਰਹੇ ਹੋ, ਕਿਰਪਾ ਕਰਕੇ ਉਹਦੇ ਦਰਮਿਆਨ ਹੀ ਸਾਰੀਆਂ ਸੰਗਤਾਂ ਪਹੁੰਚਣ, ਤਾਂ ਜੋ ਇਹ ਸੁਵਿਧਾ ਬਾਕੀ ਸੰਗਤਾਂ ਨੂੰ ਵੀ ਮਿਲ ਸਕੇ। ਤੇ ਇਸ ਤਰੀਕੇ ਨਾਲ ਜਾਂ ਤਾਂ ਤੁਸੀਂ ਪ੍ਰਿੰਟ ਕਢਾ ਕੇ ਵੀ ਲੈ ਕੇ ਆ ਸਕਦੇ ਹੋ, ਨਹੀਂ ਤਾਂ ਆਪਣੇ ਮੋਬਾਈਲ ਤੇ ਵੀ ਦਿਖਾ ਸਕਦੇ ਹੋ ਤੇ ਤੁਹਾਨੂੰ ਐਂਟਰੀ ਮਿਲ ਜਾਵੇਗੀ।
ਇਹ ਪਿੰਡ ਤੋਂ ਜਿਵੇਂ ਜੱਥੇ ਆਉਂਦੇ ਆ ਜਾਂ ਫੈਮਿਲੀ ਆ ਜੀ, ਉਹਦੇ ਲਈ ਵੀ ਕੀ ਹੈ ਜੇ ਇਕੱਠਾ?
16 ਮੈਂਬਰੀ ਡੋਰਮੈਟਰੀ ਹੈ।
16।
ਉਹਨਾਂ ਵਾਸਤੇ 16 16 ਬੈੱਡ ਦੀ ਡੋਰਮੈਟਰੀਜ਼ ਵੀ ਬਣਾਈ ਗਈ।
ਉਹ ਸਿੰਗਲ ਸਿੰਗਲ ਬੰਦਾ ਹੀ ਅਪਲਾਈ ਕਰੇਗਾ?
ਹਾਂਜੀ।
ਕੋਈ NRI ਹੈ, ਉਹ ਵੀ ਕਰ ਸਕਦਾ ਅਪਲਾਈ? ਤੇ ਦੂਜੀ ਗੱਲ, ਕੋਈ ਜ਼ਿਲ੍ਹਾ ਕੋਈ ਐਕਸਕਲੂਡ ਵੀ ਕੀਤਾ, ਜਿਵੇਂ ਰੂਪਨਗਰ ਜ਼ਿਲ੍ਹੇ ਤੋਂ ਜਾਂ ਅਨੰਦਪੁਰ ਸਾਹਿਬ ਤੋਂ ਕਿਸੇ ਨੇ ਕਰਨੀ ਹੋਵੇ ਤਾਂ ਉਹਦੇ ਲਈ ਹੈ ਕੋਈ?
ਬਿਲਕੁਲ। ਅਸੀਂ ਵੈਸੇ ਹਾਂ ਹਾਂ ਮੈਂ ਇੱਕ ਤਾਂ ਜੀ ਜਿਹੜਾ ਤੁਸੀਂ ਪੁੱਛਿਆ, ਆਲ NRIs are welcome, ਤੇ ਉਹ ਆਪਣਾ ਪਾਸਪੋਰਟ ਦੀ ਡਿਟੇਲ ਪਾ ਕੇ ਉਹ ਕਰ ਸਕਦੇ ਨੇ। ਇਸ ਤੋਂ ਇਲਾਵਾ ਇਸ ਵਿੱਚ ਕਿਉਂਕਿ ਸਾਡੀ ਇਹ ਕੋਸ਼ਿਸ਼ ਸੀ ਕਿ ਅਸੀਂ ਵੱਧ ਤੋਂ ਵੱਧ ਜਿਹੜੀ ਸੰਗਤ ਹੈ ਉਹਨੂੰ ਅਕੋਮੋਡੇਟ ਕਰ ਸਕੀਏ, ਐਕਸੈਪਟ ਰੂਪਨਗਰ, ਰੋਪੜ ਜ਼ਿਲ੍ਹੇ ਤੋਂ ਇਲਾਵਾ ਕਿਸੇ ਵੀ ਜ਼ਿਲ੍ਹੇ ਦਾ ਐਡਰੈਸ ਹੈ। ਜਿਵੇਂ ਅਗਰ ਮੈਂ ਜਦੋਂ ਇਹਦਾ ਸੈਂਪਲ ਡੈਮੋ ਕਰ ਰਿਹਾ ਤਾਂ ਹੀ ਹੋਇਆ, ਜਦੋਂ ਮੈਂ ਆਪਣੇ ਪਿੰਡ ਦਾ ਗੰਭੀਰਪੁਰ ਦਾ ਚੱਕਦਾ ਹੀ ਨਹੀਂ, ਤਾਂ ਸਿਰਫ ਰੋਪੜ ਛੱਡ ਕੇ ਫਿਰ ਤਾਂ ਕਿ ਲੋਕਲ ਕਿਉਂਕਿ ਅਸੀਂ ਰਹਿ ਰਹੇ ਹਾਂ, ਉਹ ਇੱਥੋਂ ਨਤਮਸਤਕ ਹੋ ਕੇ ਵੀ ਜਾ ਸਕਦੇ ਆ। ਬਾਕੀ 22 ਦੇ 22 ਸਾਰੇ ਜ਼ਿਲ੍ਹੇ ਜਿਹੜੇ ਆ ਉਹ ਇਹਦੇ ਤੇ ਹੈ, ਤਾਂ ਬਾਕੀ ਸਾਰੇ 28 ਸਟੇਟਸ ਤੇ ਹਰ ਇੱਕ ਮੁਲਕ ਹੈ। ਸਿਰਫ ਜਿਹੜਾ ਰੋਪੜ ਜ਼ਿਲ੍ਹੇ ਨੂੰ ਅਸੀਂ ਐਕਸਕਲੂਡ ਕੀਤਾ ਤਾਂ ਕਿ ਵੱਧ ਤੋਂ ਵੱਧ ਜਿਹੜੀ ਸੰਗਤ ਹੈ ਉਹ ਜਿਹੜੀ ਇੱਥੇ ਅਕੋਮੋਡੇਟ ਹੋ ਸਕੇ। ਬਹੁਤ ਯੂਜ਼ਰ ਫਰੈਂਡਲੀ ਹੈ, 2 ਜਾਂ 3 ਮਿੰਟ ਤੋਂ ਵੱਧ ਜਿਹੜਾ ਇਹਦਾ ਸਮਾਂ ਨਹੀਂ ਲੱਗਦਾ। ਤੇ ਅਸੀਂ ਜਿਹੜਾ ਟੋਟਲ ਪੇਪਰਲੈਸ, ਤੁਸੀਂ ਜਦੋਂ ਤੁਹਾਨੂੰ ਆਪ ਜੀ ਨੂੰ ਪਾਸ ਆ ਗਿਆ, ਉਹ ਪਾਸ ਅਤੀ ਜ਼ਰੂਰੀ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਟੈਂਟ ਸਿਟੀ ਸਿਕਿਉਰ ਰਹੇ। ਵਿਦਆਊਟ ਐਨੀ ਆਥੈਂਟੀਕੇਸ਼ਨ ਕੋਈ ਵੀ ਉੱਥੇ ਜਿਹੜਾ ਸ਼ਖਸ ਹੈ ਉਹ ਨਹੀਂ ਆ ਸਕੂਗਾ, ਜਾਂ ਜਿਹਦੀ ਡਿਊਟੀ ਹੈ, ਕੋਈ ਅਧਿਕਾਰੀ ਸਾਹਿਬਾਨ ਜਾਂ ਜੋ ਉੱਥੇ ਕਰ ਰਹੇ ਹੈ, ਜਾਂ ਫਿਰ ਜਿਹੜਾ ਉੱਥੇ ਰੈਜ਼ੀਡੈਂਟ ਹੈ, ਤਾਂ ਕਿ ਉਸ ਨੂੰ ਹੈਜ਼ਲ ਫ੍ਰੀ ਜਿਹੜਾ ਹੈ ਹੋਵੇ। ਇਹਨਾਂ ਟੈਂਟ ਸਿਟੀਜ਼ ਦੇ ਵਿੱਚ ਅਸੀਂ ਜਿਹੜੀਆਂ LED screens ਵੀ ਲਾਈਆਂ ਨੇ, ਤਾਂ ਕਿ ਜਦੋਂ ਤੁਸੀਂ ਉੱਥੇ ਬੈਠੇ ਹੋ ਤਾਂ ਵੀ ਤੁਸੀਂ ਜੋ ਜੋ ਸਮਾਗਮ ਅਨੰਦਪੁਰ ਸਾਹਿਬ 'ਚ ਚੱਲ ਰਹੇ ਹੋ ਤੁਸੀਂ ਜੁੜ ਸਕੋ। ਇਹਨਾਂ ਟੈਂਟ ਸਿਟੀਜ਼ ਦੇ ਵਿੱਚ ਲੰਗਰ ਦੀ ਵਿਵਸਥਾ, ਲੌਂਜ ਵੀ ਨੇ। ਤੁਸੀਂ ਆਪਣੇ ਸਾਰੇ ਤੁਸੀਂ ਇਕੱਠੇ ਹੋ ਕੇ ਖੁੱਲੇ ਇੱਕ ਤਰੀਕੇ ਨਾਲ ਸ਼ਹਿਰ ਹੈ, ਤਾਂ ਅਸੀਂ ਕਾਫੀ ਇਹਦੇ ਵਿੱਚ ਜਿਹੜਾ ਹੈ ਪੁਲਿਸ ਰੂਮਸ, ਆਮ ਆਦਮੀ ਕਲੀਨਿਕ, ਹਰ ਤਰ੍ਹਾਂ ਦਾ ਜਿਹੜਾ ਹੈ ਉੱਥੇ ਸੈਟਅਪ ਕੀਤਾ ਹੈ। ਜਿਵੇਂ ਦੱਸਿਆ, ਜਿਹੜੇ ਜਗ੍ਹਾ ਤੋਂ ਅਗਰ ਕੋਈ ਬੁਕਿੰਗ ਮਿਸ ਕਰਦਾ ਹੈ, ਅਗਰ ਕਿਸੇ ਨੇ ਬੁਕਿੰਗ ਕੀਤੀ ਤੇ ਉਹ ਕਿਸੇ ਕਾਰਨਾਂ ਕਰਕੇ ਨਹੀਂ ਪਹੁੰਚ ਸਕਦਾ, ਤਾਂ ਮੌਕੇ ਦੇ ਉੱਤੇ ਵੀ ਜੋ ਬਚ ਗਿਆ ਉਹ ਅਸੀਂ ਜਿਹੜਾ ਹੈ ਉਹ ਕੋਸ਼ਿਸ਼ ਕਰਾਂਗੇ ਜਿਹੜੀ ਸੰਗਤ ਹੈ ਜਿਵੇਂ ਜਿਵੇਂ ਹੈ ਉਹਨੂੰ ਅਸੀਂ ਅਕੋਮੋਡੇਟ ਕਰਾਂਗੇ।
ਜਿਹੜਾ ਲੌਜ ਹੈ, ਉਹ ਖਾਣਾ ਪੇਡ ਹੈ ਜੀ?
ਕੋਈ ਨਹੀਂ, ਕੁਛ ਨਹੀਂ ਜੀ। ਹਰ ਇੱਕ ਟੈਂਟ ਸਿਟੀ ਦੇ ਵਿੱਚ ਜਿਹੜਾ ਹੈ ਲੰਗਰ ਘਰ ਹੈ, ਪਰ ਜਿਹੜੀ ਸਾਡੀ ਚੱਕ ਨਾਨਕੀ ਟੈਂਟ ਸਿਟੀ ਹੈ ਉਹਦੇ ਵਿੱਚ ਤਾਂ ਕਿ ਇੱਕ ਸ਼ਹਿਰ ਵਰਗਾ ਜਿਹੜਾ ਆਵੇ, ਉਹਦੇ ਵਿੱਚ ਕੁਝ ਵੈਂਡਰਸ ਨੂੰ ਅਸੀਂ ਇਨਵਾਈਟ ਕੀਤਾ, ਹਜੇ ਉਹਦੀ ਡਿਟੇਲਸ ਆ ਰਹੀ ਹੈ, ਜਿਵੇਂ ਕੋਈ ਕਾਫੀ ਹਾਊਸ ਜਾਂ ਕੋਈ ਹੋਰ, ਤਾਂ ਕਿ ਇੱਕ ਸ਼ਹਿਰ ਵਰਗਾ ਫੀਲ ਆਵੇ। ਉਹ ਅਗਰ ਕਿਸੇ ਨੇ ਆਪਣੀ ਕੋਈ ਇੱਛਾ ਹੈ ਖਰੀਦ ਕੇ, ਪਰ ਹਰ ਇੱਕ ਟੈਂਟ ਸਿਟੀ ਦੇ ਵਿੱਚ ਜਿਹੜਾ ਹੈ ਲੰਗਰ ਦੀ ਜਿਹੜੀ ਸੁਵਿਧਾ ਹੈ, ਹਰ ਤਿੰਨੋਂ ਟਾਈਮ 24 ਘੰਟੇ ਲੰਗਰ ਚੱਲਣਗੇ, ਪਰ ਇੱਕ ਸ਼ਹਿਰ ਵਰਗੀ ਫੀਲ ਦੇਣ ਲਈ ਕਿ ਵਾਕਈ ਕਿਤੇ, ਤਾਂ ਉੱਥੇ ਅਸੀਂ ਕੁਝ ਵੈਂਡਰਸ ਜਿਹਦੇ ਵਿੱਚ ਬਹੁਤ ਸਾਰੇ ਜਿਹੜੀ ਕੰਪਨੀਆਂ ਜਿਵੇਂ ਬਰਿਸਟਾ, ਬਾਸਕਿਨ ਰੋਬਿਨਸ, ਡੋਮੀਨੋਜ਼, ਸਬਵੇ, ਇਹਨੀ ਜਿਹੜਾ ਸੰਪਰਕ ਕੀਤਾ, ਉਹ ਆਪਣੇ ਕਾਊਂਟਰਸ ਲਗਾਉਣਾ ਚਾਹੁੰਦੇ, ਤਾਂ ਉਹ ਜੇ ਕਿਸੇ ਦੀ ਇੱਛਾ ਹੋਊਗੀ ਉਹ ਆਪਣੇ ਪੈਸੇ ਜਿਹੜੇ।
ਸਰ, ਉੱਥੇ ਟੈਂਟ ਸਿਟੀ ਦੇ ਵਿੱਚ
ਯਾਨੀ ਕਿ ਦੇਸ਼ ਵਿਦੇਸ਼ ਤੋਂ।
ਸੰਤਾਂ ਦਾ ਪੁੱਛਿਆ ਤੁਹਾਨੂੰ ਯਾਰ, ਕਿੰਨੀ ਸਟੇ ਦਾ ਕਿੰਨੇ ਬੰਦੇ, ਮੈਂ ਕਿੰਨੇ ਕੁ ਜਿਹੜੇ ਸੰਤ ਮਹਾਂਪੁਰਸ਼ ਹੈ
ਹਾਂਜੀ ਜੀ, ਆਪ ਜੀ ਪੁੱਛ ਰਹੇ ਸੀ
ਹਾਂਜੀ, ਹੋ ਗਈ ਲਾਈਵ ਨਹੀਂ।
ਜਾਂ VVIP ਹੈ, ਇਹ ਟੋਟਲ ਕਿੰਨੇ ਕੁ ਆਏ?
ਜੀ। ਦੇਖੋ ਜੀ, ਜਿਹੜਾ ਸਰਬ ਧਰਮ ਸੰਮੇਲਨ ਹੈ ਇਸ ਦੇ ਵਿੱਚ ਅਸੀਂ ਜਿੰਨੇ ਪੰਜਾਬ ਦੇ ਸੰਤ ਮਹਾਂਪੁਰਖ, ਚਾਹੇ ਉਹ ਜਿੰਨੀਆਂ ਸਾਡੀਆਂ ਨਿਹੰਗ ਜਥੇਬੰਦੀਆਂ, ਸੰਤ ਬਾਬਾ ਬਲਬੀਰ ਸਿੰਘ ਜੀ ਬੁੱਢਾ ਦਲ ਦੇ ਮੁਖੀ, ਸਾਡੇ ਜਿੰਨੀ ਸਾਡੀ ਕਾਰ ਸੇਵਾ ਸੰਪਰਦਾਵਾਂ, ਚਾਹੇ ਉਹ ਸਾਡੇ ਇੱਥੋਂ ਲੋਕਲ ਹੋਣ, ਕਿਲ੍ਹਾ ਅਨੰਦਗੜ੍ਹ ਸਾਹਿਬ ਤੋਂ ਸੰਤ ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲੇ, ਸਾਡੇ ਜਿਹੜੇ ਬਾਲ ਬਾਬਾ ਜੀ, ਇਸ ਤੋਂ ਇਲਾਵਾ ਸੰਤ ਬਾਬਾ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਸੁਰ ਸਿੰਘ ਵਾਲੇ, ਜਿੰਨੇ ਸਾਡੇ ਕਾਰ ਸੇਵਾ ਸੰਤ ਮਹਾਂਪੁਰਖ ਉਹ ਪਹੁੰਚ ਰਹੇ ਨੇ। ਜਿੰਨੇ ਸਾਡੇ ਹਿੰਦੂ ਪੀਠ ਨੇ, ਚਾਹੇ ਉਹ ਰਿਸ਼ੀਕੇਸ਼ ਹੈ, ਹਰਿਦੁਆਰ ਹੈ, ਵਰਿੰਦਾਵਨ ਹੈ, ਅਯੋਧਿਆ ਹੈ, ਕਾਸ਼ੀ ਹੈ, ਉੱਥੋਂ ਵੀ ਜਿਹੜੇ ਸੰਤ ਮਹਾਂਪੁਰਖ ਆ ਰਹੇ ਨੇ। ਆਰਟ ਆਫ ਲਿਵਿੰਗ ਦੇ ਜਿਹੜੇ ਮੁਖੀ ਨੇ ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ, ਉਹ ਆ ਰਹੇ ਨੇ। ਰਾਧਾ ਸੁਆਮੀ ਦੇ ਜਿਹੜੇ ਮੁਖੀ ਨੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ, ਉਹ ਆ ਰਹੇ ਨੇ। ਸੰਤ ਬਾਬਾ ਰਣਜੀਤ ਸਿੰਘ ਢੱਡੀਆਂ ਨੇ ਵੀ ਬੇਨਤੀ ਕੀਤੀ ਹੈ। ਡਮਡਮੀ ਟਕਸਾਲ ਦੇ ਮੁਖੀ ਨੇ ਜਿਹੜੇ ਉਹ ਆ ਰਹੇ ਨੇ। ਤਾਂ ਬਹੁਤ ਸਾਰੇ ਲੋਕੇਸ਼ ਆਚਾਰਿਆ ਲੋਕੇਸ਼ ਮੁਨੀ ਜੀ ਆ ਰਹੇ ਨੇ, ਤੇ ਇੱਦਾਂ ਬ੍ਰਹਮਾ ਕੁਮਾਰੀਜ਼ ਤੋਂ ਆ ਰਹੇ ਨੇ। ਤਾਂ ਜਿਹੜੇ ਸੰਤ ਮਹਾਂਪੁਰਖਾਂ ਹੈ ਉਹ ਸਾਰੇ, ਸਾਡੀ ਕੋਸ਼ਿਸ਼ ਹੈ ਹਨਾ, ਸਤਿਗੁਰੂ ਉਦੇ ਸਿੰਘ ਜੀ ਨੂੰ ਬੇਨਤੀ ਕੀਤੀ ਹੈ ਜੋ ਨਾਮਧਾਰੀ ਸੰਪਰਦਾ ਦੇ ਮੁਖੀ ਨੇ, ਸੰਤ ਬਾਬਾ ਲੱਖਾ ਸਿੰਘ ਜੀ ਨਾਨਕਸਰ ਸੰਪਰਦਾ ਤੋਂ, ਬਹੁਤ ਸਾਰੇ ਜਿਹੜੇ ਸੰਤ ਮਹਾਂਪੁਰਖ ਨੇ, ਸੰਤ ਬਾਬਾ ਕਾਲਾ ਸਿੰਘ ਜੀ, ਸਾਰੇ ਜਿਹੜੇ ਸੰਤ ਮਹਾਂਪੁਰਖ ਹੈ ਸਾਰੇ, ਅਜਮੇਰ ਸ਼ਰੀਫ ਤੋਂ ਨਿਜ਼ਾਮੁਦੀਨ ਜੀ ਤੋਂ ਜਿਹੜੇ ਚਿਸ਼ਤੀ ਜੀ ਨੇ ਉਹ ਆ ਰਹੇ ਨੇ। ਸੋ ਦਲਾਈ ਲਾਮਾ ਜੀ ਦੇ ਰਿਪਰੈਜ਼ੈਂਟੇਟਿਵ ਬੌਧ ਧਰਮ ਤੋਂ ਉਹ ਆ ਰਹੇ ਨੇ, ਪੋਪ ਦੇ ਰਿਪਰੈਜ਼ੈਂਟੇਟਿਵ ਉਹ ਆ ਰਹੇ ਨੇ, ਹਰ ਧਰਮ ਤੋਂ ਜਿਹੜੇ ਹੈ ਸੰਤ ਮਹਾਂਪੁਰਖ।
ਸਿੱਖ ਤਖਤਾਂ ਦੇ ਜਥੇਦਾਰ ਦੀ ਕਨਫਰਮੇਸ਼ਨ ਹੈ ਜੀ?
ਸਰ, ਤਖਤ ਸਾਹਿਬ ਦੇ ਜਥੇਦਾਰ ਦੀ ਜਾਂ
ਮੈਂ ਨਿੱਜੀ ਤੌਰ ਤੇ ਵੀ ਜੀ, ਮੈਂ ਹਾਂਜੀ, ਮੈਂ ਖੁਦ ਜਾ ਕੇ ਹਜ਼ੂਰ ਸਾਹਿਬ ਖੁਦ ਜਾ ਕੇ ਜਿਹੜਾ ਬੇਨਤੀ ਕਰਕੇ ਆਇਆ ਸੀ ਜਥੇਦਾਰ ਜੀ ਨੂੰ, ਤੇ ਉਹਨੇ ਕਿਹਾ ਸੀ ਮੈਂ ਨਿੱਜੀ ਤੌਰ ਤੇ ਕੋਈ ਨਾ ਕੋਈ ਜ਼ਰੂਰ ਆਊਗਾ, ਕਿਉਂਕਿ ਉਹ ਬਹੁਤ ਘੱਟ ਨਿਕਲਦੇ ਸੇਵਾ ਤੋਂ।
ਪਟਨਾ ਸਾਹਿਬ ਵੀ ਪ੍ਰਧਾਨ ਸਾਹਿਬ ਨਾਲ ਮੇਰੀ ਲਗਾਤਾਰ ਗੱਲ ਹੋ ਰਹੀ ਹੈ, ਉੱਥੋਂ ਵੀ ਜ਼ਰੂਰ ਆਉਣਗੇ। ਤੇ ਮੈਂ ਖੁਦ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਕੀਤੀ ਹੈ ਤੇ ਉਹਨੇ ਮੈਨੂੰ ਇਹ ਕਿਹਾ ਸੀ ਕਿ ਮੈਂ ਜ਼ਰੂਰ ਜਿਹੜਾ ਹੈ, ਕਿਉਂਕਿ ਸਿੱਖ ਪੰਥ ਦੀ ਜਿਹੜੀ ਅਗਵਾਈ ਹੈ ਤੇ ਸਾਡੀ ਇਹ ਮੇਰੀ ਵੀ ਦਿਲੀ ਇੱਛਾ ਹੈ, ਖੁਦ ਮੁੱਖ ਮੰਤਰੀ ਸਾਹਿਬ ਦੀ ਇੱਛਾ ਹੈ ਕਿ ਜਿਹੜੇ ਸਾਡੇ ਫਾਈਨਲ ਸਪੀਕਰ ਹੋਣ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਹੋਣ। ਅਸੀਂ ਉਹਨਾਂ ਨੂੰ ਨਿੱਜੀ ਤੌਰ ਤੇ ਬੇਨਤੀ ਕੀਤੀ ਹੈ ਤੇ ਉਹਨੇ ਕਿਹਾ ਮੈਂ ਜ਼ਰੂਰ ਵਿਚਾਰ ਕਰਾਂਗਾ।
ਇਸੇ ਤਰੀਕੇ ਸਰ ਜਿਹੜੇ
ਸਰ, ਟੈਂਟ ਸਿਟੀ ਦੇ ਵਿੱਚ ਜੇ ਸਿਕਿਉਰਿਟੀ ਦੇ ਪੂਰੇ ਪ੍ਰਬੰਧ, CCTV ਲਾਏ, ਸਿਕਿਉਰਿਟੀ ਦੇ ਪ੍ਰਬੰਧ ਕੀ ਹੈ ਤੇ ਉੱਥੇ ਦੇ ਵਾਹਨਾਂ ਦੇ ਲੋਕ ਆਉਣ ਜਾਣ ਦਾ ਕੀ ਪ੍ਰਬੰਧ ਹੈ ਜੀ?
ਬਿਲਕੁਲ ਜੀ, ਬਿਲਕੁਲ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਸਾਰੀ ਪਾਰਕਿੰਗਸ ਜਿਹੜੀਆਂ ਹੈ, ਕੋਈ ਵੀ ਪਾਰਕਿੰਗ 3.5 ਕਿਲੋਮੀਟਰ ਤੋਂ ਦੂਰ ਨਹੀਂ ਹੈ। ਤੇ ਫਿਰ ਪਾਰਕਿੰਗਾਂ ਤੋਂ ਅੱਗੇ ਸਾਡੇ 500 ਈ ਰਿਕਸ਼ਾਸ ਪਲੱਸ 65 ਮਿਨੀ ਬੱਸਸ ਜਿਹੜੀਆਂ ਹਰ ਵੇਲੇ ਉਹ ਜਿਹੜੀਆਂ ਜਿਹੜੀ ਸੰਗਤ ਆਊਗੀ, ਤੁਸੀਂ ਆਪਣੇ ਪਰਿਵਾਰ ਨਾਲ ਈ ਰਿਕਸ਼ਾ 'ਚ ਬੈਠੋ, ਜਿੱਥੇ ਤੁਹਾਡੀ ਇੱਛਾ ਹੈ। ਤੁਸੀਂ ਗੁਰਦੁਆਰਾ ਸੀਸਗੰਜ ਸਾਹਿਬ ਪਹਿਲਾਂ ਜਾਣਾ, ਤੁਸੀਂ ਤਖਤ ਸਾਹਿਬ ਜਾਣਾ, ਤੁਸੀਂ ਵਿਰਾਸਤ ਖਾਲਸਾ ਜਾਣਾ ਚਾਹੁੰਦੇ ਹੋ, ਚਰਨ ਗੰਗਾ ਸਟੇਡੀਅਮ ਜਾਣਾ ਚਾਹੁੰਦੇ ਹੋ, ਕਿਲ੍ਹਾ ਆਨੰਦਗੜ੍ਹ ਸਾਹਿਬ ਨਤਮਸਤਕ ਹੋਣਾ ਚਾਹੁੰਦੇ ਹੋ, ਤੁਸੀਂ ਤੁਹਾਨੂੰ ਉੱਥੋਂ ਜਿਹੜੇ ਈ ਰਿਕਸ਼ਾ ਤੋਂ ਲੈ ਕੇ ਜਾਣਗੇ। ਮੈਂਬਰ ਵੱਧ ਨੇ ਤਾਂ ਸਾਡੇ ਕੋਲ ਜਿਹੜੀਆਂ ਮਿਨੀ ਬੱਸਿਸ ਵੀ ਹੈ। ਕੋਈ ਵੀ ਪਾਰਕਿੰਗ ਵੈਸੇ ਵੀ ਅਸੀਂ 3.5 ਕਿਲੋਮੀਟਰ ਤੋਂ ਦੂਰ ਕੋਈ ਵੀ ਪਾਰਕਿੰਗ ਜਿਹੜੀ ਹੈ ਨਹੀਂ ਬਣਾਈ, ਤਾਂ ਕਿ ਸਾਡੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਸੰਗਤ ਆਵੇ ਤੇ ਉਹਨਾਂ ਪਾਰਕਿੰਗਾਂ 'ਚ ਹਰ ਤਰ੍ਹਾਂ ਦੀ ਵਿਵਸਥਾ ਉਹ ਕੀਤਾ। ਆਲਰੇਡੀ ਕੱਲ੍ਹ ਡੀਜੀਪੀ ਪੰਜਾਬ ਉਹ ਇੱਥੇ ਆਏ ਹੋਏ ਸੀ, ਉਹ ਸਿਕਿਉਰਿਟੀ ਮੇਜਰਸ ਦੇ ਉੱਤੇ ਤੁਹਾਨੂੰ ਆਲਰੇਡੀ ਬਰੀਫ ਕਰ ਚੁੱਕੇ ਨੇ। ਲਗਭਗ 8000 ਤੋਂ ਵੱਧ ਜਿਹੜੇ ਪੁਲਿਸ ਕਰਮੀ ਆ ਉਹ ਜਿਹੜਾ ਤੈਨਾਤ ਹੋਣਗੇ। ਟ੍ਰੈਫਿਕ ਪਲਾਨਸ ਜਿਹੜੇ ਆ, ਸਾਰੀ ਪਾਰਕਿੰਗ ਜਿਵੇਂ ਦੱਸਿਆ, ਉਹ ਅਸੀਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਦੱਸਦੇ ਰਵਾਂਗੇ ਕਿਵੇਂ ਤੁਸੀਂ ਮੈਪ ਮਾਈ ਇੰਡੀਆ ਤੇ ਜਾਂ ਗੂਗਲ ਦੇਖ ਸਕਦੇ ਹੋ ਕਿਹੜੀ ਪਾਰਕਿੰਗ ਤੁਹਾਨੂੰ ਸੂਟ ਕਰਦੀ ਹੈ, ਉਹ ਸਾਰੀ ਡਿਟੇਲਸ ਵੀ ਅਸੀਂ ਆਉਣ ਵਾਲੇ ਦਿਨਾਂ 'ਚ ਸਾਂਝੇ ਕਰਾਂਗੇ।
ਗਵਰਨਮੈਂਟ ਆਫ ਪੰਜਾਬ ਦੇ ਸਾਰੇ ਪ੍ਰੋਗਰਾਮ ਹੈਗੇ, ਜਿੱਥੇ ਤੁਸੀਂ ਕਿਹਾ ਕਿ ਜਥੇਦਾਰ ਸਾਹਿਬ ਵੀ ਆਉਣ, ਜਿਹੜੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਰਾਏ ਜਾ ਰਹੇ ਪ੍ਰੋਗਰਾਮ, ਉੱਥੇ ਮੁੱਖ ਮੰਤਰੀ ਜਾਂ ਬਾਕੀ ਦੀ ਕੈਬਨਿਟ ਦੇ
ਅਸੀਂ ਦੇਖੋ ਜੀ, ਮੈਂ ਫਿਰ ਇਹ ਕਹਿ ਰਿਹਾ, ਗੁਰੂ ਘਰ ਸਭ ਦੇ ਸਾਂਝੇ ਨੇ। ਸਾਡੇ ਲਈ ਅਸੀਂ ਜੋ ਜੋ ਵੀ ਅੱਜ ਤੱਕ ਸਾਡੇ ਵੱਲੋਂ ਉਹਨਾਂ ਵੱਲੋਂ ਡਿਮਾਂਡ ਆਈ ਹੈ, ਠੀਕ ਹੈ ਨਾ, ਅਸੀਂ ਸੇਵਾ ਸਾਡੀ ਡਿਊਟੀ ਹੈ। ਮੈਂ ਇਸ ਹਲਕੇ ਦਾ ਵਿਧਾਇਕ ਹਾਂ ਤੇ ਸਾਡੀ ਡਿਊਟੀ ਹੈ, ਚਾਹੇ ਉਹ ਟੈਂਟ ਸਿਟੀ ਦੀ ਐਕਸਟੈਂਸ਼ਨ ਹੈ, ਜਦੋਂ ਵੀ ਕੋਈ, ਅਸੀਂ ਹਰ ਵੇਲੇ ਹਾਜ਼ਰ ਹੈ। ਤੇ ਇਹ ਕੋਈ ਇਹ ਨਹੀਂ ਕਿ ਇਹਨਾਂ ਦਾ ਪ੍ਰੋਗਰਾਮ ਹੈ ਨਾ, ਗੁਰੂ ਸਾਹਿਬ ਸਭ ਦੇ ਸਾਂਝੇ ਨੇ ਤੇ ਅਸੀਂ ਸਾਰੇ ਜਿਹੜੇ ਇੱਕ ਨਿਮਾਣੇ ਸੇਵਕ ਹੋ ਕੇ ਅਸੀਂ ਇਸ
ਸਰ, ਇੱਕ ਦੇਸ਼ ਵਿਦੇਸ਼ ਤੋਂ ਸੰਗਤਾਂ ਆ ਰਹੀਆਂ ਨੇ, ਟੈਂਟ ਸਿਟੀ ਦਾ ਪ੍ਰਬੰਧ ਹੋ ਗਿਆ ਸਰ।
ਮੈਂ ਇਸ ਤੋਂ ਇਲਾਵਾ ਜੀ ਇੱਕ ਸੈਕਿੰਡ, ਇਸ ਤੋਂ ਇਲਾਵਾ ਆਪ ਜੀ ਨੂੰ ਇਹ ਵੀ ਦੱਸਣਾ ਚਾਹੂੰਗਾ ਕਿ ਹਰ ਵਿਧਾਨ ਸਭਾ ਤੋਂ ਤਿੰਨ ਜਿਹੜੀਆਂ ਬੱਸਾਂ ਨੇ ਰੋਜ਼ਾਨਾ 23, 24, 25 ਤਰੀਕ ਨੂੰ ਜਿਹੜੇ ਸਵੇਰੇ ਚੱਲਣ ਕਰੇ, ਡਿਪੈਂਡ ਕਰਦਾ ਕਿ ਜਿਵੇਂ ਅਬੋਹਰ ਤੋਂ ਸਵੇਰੇ ਅਸੀਂ 6 ਵਜੇ ਸ਼ੁਰੂ ਕਰਦੇ ਹਾਂ, ਜੇ ਲੱਗ ਗਿਆ ਸਰ, ਤਾਂ ਕਿ 10 ਵਜੇ ਤੱਕ, 10, 10:30 ਵਜੇ ਤੱਕ ਰੋਜ਼ਾਨਾ ਸੰਗਤ ਆ ਜਾਵੇ ਤੇ ਸ਼ਾਮੀ 6 ਵਜੇ ਬੱਸਾਂ ਫ੍ਰੀ ਆਫ ਕਾਸਟ, ਇਹ ਮਾਨ ਸਾਹਿਬ ਦੇ ਵੱਲੋਂ ਫ੍ਰੀ ਆਫ ਕਾਸਟ ਹਰ ਵਿਧਾਨ ਸਭਾ ਚੋਂ ਤਿੰਨੋਂ ਦਿਨ, ਤਾਂ ਕਿ ਅਨੰਦਪੁਰ ਸਾਹਿਬ ਗੁਰਦੁਆਰਾ ਸੀਸਗੰਜ ਸਾਹਿਬ ਆ ਕੇ ਨਤਮਸਤਕ ਹੋ ਸਕਣ। ਐਦਾਂ ਹੀ ਅਨੰਦਪੁਰ ਸਾਹਿਬ ਹਲਕੇ ਦੇ ਲਈ ਰੋਜ਼ਾਨਾ 150 ਬੱਸਾਂ 23, 24, 25 ਆਸ-ਪਾਸ ਦੇ ਪਿੰਡਾਂ 'ਚ ਵੀ ਜਿਹੜੀ ਫ੍ਰੀ ਸੇਵਾ ਹੈ ਤਿੰਨੋਂ ਦਿਨ ਚੱਲੂ।
ਸਰ, ਦੇਸ਼ ਵਿਦੇਸ਼
ਸਰ ਸਕੂਲਾਂ ਦੇ ਵਿੱਚ ਵੀ ਕੋਈ ਛੁੱਟੀਆਂ ਕਰ ਰਹੇ ਹੋ ਜੀ ਇਸ ਨੂੰ ਲੈ ਕੇ ਅਨੰਦਪੁਰ ਸਾਹਿਬ ਲਈ?
ਤੋਂ ਸੰਗਤਾਂ ਆ ਰਹੀਆਂ, ਉਹਨਾਂ ਦਾ ਪ੍ਰਬੰਧ ਕਰਤਾ, ਟੈਂਟ ਸਿਟੀ ਹੈ ਸਰ। ਸਰ, ਦੇਸ਼ ਵਿਦੇਸ਼ ਤੋਂ ਮੀਡੀਆ ਵੀ ਆ ਰਿਹਾ ਸਰ, ਮੀਡੀਆ ਨੂੰ ਦਿੱਕਤ ਆ ਰਹੀ ਹੈ ਕਿ ਮੀਡੀਆ ਨੂੰ ਇੱਥੇ ਰਹਿਣ ਲਈ ਕਮਰੇ ਨਹੀਂ ਮਿਲ ਰਹੇ ਸਰ, ਉਹਦੇ ਲਈ ਆਪਾਂ।
ਨਹੀਂ ਜੀ, ਤੁਸੀਂ ਦੱਸੋ ਸਾਨੂੰ, ਹਰ ਤਰ੍ਹਾਂ ਦਾ ਬੰਦੋਬਸਤ। ਸਾਡੇ ਕੋਲ 200 ਤੋਂ ਵੱਧ ਮੀਡੀਆ ਕਰਮੀਆਂ ਲਈ ਅਸੀਂ ਸਪੈਸ਼ਲ ਕੋਈ ਕਮਿਊਨੀਕੇਸ਼ਨ ਗੈਪ ਹੋਣਾ, ਇੱਕ ਡੈਡੀਕੇਟਿਡ ਮੀਡੀਆ ਸੈਂਟਰ ਇਸੇ ਲਈ ਬਣਾਇਆ ਗਿਆ ਤੇ ਸਾਡੇ ਕੋਲ 200 ਤੋਂ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਬਾਕੀ ਤੁਸੀਂ ਸਹੀ ਕਿਹਾ ਤੇ ਅਸੀਂ ਇਹ ਚਾਹੁੰਦੇ ਵੀ ਹਾਂ ਕਿ ਪੂਰੀ ਦੁਨੀਆ ਦਾ ਮੀਡੀਆ ਇੱਥੇ ਆਵੇ, ਤਾਂ 200 ਤੋਂ ਵੱਧ ਮੀਡੀਆ ਕਰਮੀਆਂ ਦੇ ਰਹਿਣ ਦਾ ਹਰ ਤਰ੍ਹਾਂ ਦਾ ਬੰਦੋਬਸਤ, ਪਲੱਸ ਕਿਉਂਕਿ ਉਹ ਆਉਣਗੇ ਤਾਂ ਉਹਨਾਂ ਨੂੰ high speed internet facilities, computer system, desktop, ਉਹ ਵੀ ਸਾਰਾ ਸਾਡਾ ਜਿਹੜਾ ਬੰਦੋਬਸਤ ਅਸੀਂ ਕਰ ਰਹੇ ਹਾਂ।
ਐਜੂਕੇਸ਼ਨਲ ਇੰਸਟੀਟਿਊਸ਼ਨ ਜਿਹੜੇ ਹੈਗੇ, ਉਹਨਾਂ ਨੂੰ ਵੀ ਕਿਤੇ ਅਨੰਦਪੁਰ ਸਾਹਿਬ 'ਚ ਬੰਦ ਰੱਖ ਰਹੇ, ਕਿਉਂਕਿ ਟ੍ਰੈਫਿਕ ਕੰਜੈਸ਼ਨ।
ਕੁਝ ਸਕੂਲਸ ਨੇ ਜੀ ਜਿਹੜੇ ਬਿਲਕੁਲ ਪੈਰੀਫਰੀ 'ਚ ਨੇ, ਫਿਰ ਉੱਥੇ ਫਿਰ ਪੋਸੀਬਲ ਹੀ ਨਹੀਂ ਹੋਊਗਾ, ਉਹਨਾਂ ਨੂੰ ਉਹ ਬੰਦ ਰੱਖਾਂਗੇ। ਕੁਝ ਸਕੂਲ 3 ਦਿਨ ਲਈ ਬੰਦ ਹੈ, ਕੁਝ 5, ਜਿਹੜੇ ਬਿਲਕੁਲ ਸ਼ਹਿਰ ਦੇ ਨੇ ਉਹ 5 ਦਿਨ ਲਈ ਬੰਦ ਹੈ, ਬਾਕੀ ਜਿਹੜੇ ਨਾਰਮਲ ਚੱਲਣਗੇ।
ਤੇ ਇੱਕ ਜਿਹੜੀ ਯਾਤਰਾ ਸੀਸ ਭੇਟ ਯਾਤਰਾ ਹੋਣੀ ਹੈ, ਥੋੜਾ ਉਹਦੇ ਬਾਰੇ ਬਰੀਫਿੰਗ ਦੇ ਦਿਓ।